ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨ ਸਿੰਘ ਜੀ ਖਾਲਸਾ ਆਪਣੇ ਮੂਸੇ ਪਿੰਡ ਤੋਂ ਜੂਨ ਗੜਾ ਖੜੇ ਆਗੂ। ਹੁਣ ਬੇਨਤੀ ਆ ਆਦ ਸਾਡੇ ਸਤਿਕਾਰਯੋਗ ਭੈਣ ਜੀ ਮਨਜੀਤ ਕੌਰ ਮੋਹਨਪੁਰ, ਉਹ ਤਿਆਰ ਜੀ।
ਤਰਨ ਤਾਰਨ ਅੱਜ ਜ਼ਿਲ੍ਹਾ ਬੋਰਡ ਕੱਢ ਕੇ ਸਾਂਝਾ ਕਰਦੇ ਆਪਾਂ ਆਪਣੇ ਥਾਂ ਕਰਦੇ ਹਾਂ, ਆਪਾਂ ਤਰਨ ਤਾਰਨ ਤੱਕ ਜਾਈਏ।
ਅੱਜ ਸਾਰੇ ਪੰਜਾਬ
Rupees ninety received on PhonePe.
ਤੇ ਸਾਰੇ Hindustan ਦੇ ਵਿੱਚ ਰੇਲਵੇਟ੍ਰੈਕ ਘੇਰ ਕੇ ਬੈਠੇ ਕਿਸਾਨ, ਮਜ਼ਦੂਰ, ਬੀਬੀਆਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਇੱਕ ਗੱਲ ਤੁਹਾਡੇ ਨਾਲ ਸਾਫ਼ ਕਰ ਦਿਆਂ ਕਿ ਆ ਪੰਨੂ ਸਾਹਿਬ ਬੋਲ ਗਏ ਆ, ਉਹ ਆ ਸਾਡੇ ਪ੍ਰੋਫੈਸਰ, ਤੇ ਆ ਜਿੰਨੇ ਬੁਲਾਰੇ ਬੋਲਦੇ ਆ ਇਹ ਸਾਰੇ ਹੀ ਉਹ ਆ ਪ੍ਰਿੰਸੀਪਲ। ਪੰਨੂ ਸਾਹਿਬ ਬੋਲ ਗਏ, ਉਹ ਪ੍ਰਿੰਸੀਪਲ ਆ, ਤੇ ਜਿੰਨੇ ਆ ਬੁਲਾਰੇ ਬੋਲਦੇ ਆ ਇਹ ਸਾਰੇ ਪ੍ਰੋਫੈਸਰ ਬਣਾਏ ਹੋਏ ਆ। ਤੇ ਧਿਆਨ ਆ ਚਾਹ ਪੀ ਜਾਓ ਤੇ ਧਿਆਨ ਥੋੜਾ ਜਿਹਾ ਸਟੇਜ ਵੱਲੇ ਰੱਖਿਓ। ਅੰਦੋਲਨ ਜਿਹੜਾ ਇਸ ਵੇਲੇ ਐ ਜਾਪਦਾ ਵੀ ਜਿਵੇਂ ਇਕੱਲੇ ਪੰਜਾਬ 'ਚ ਹੀ ਆ। ਇਹ ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਨੇ, ਪੰਜਾਬ, ਹਰਿਆਣਾ, ਸਾਰਾ ਹਿੰਦੁਸਤਾਨ ਇਹ ਅੰਦੋਲਨ ਦੇ ਵਿੱਚ ਕੁੱਦਿਆ ਹੋਇਆ। ਚੌਵੀ ਦੇਸ਼ਾਂ ਦੇ ਵਿੱਚ ਇਹ ਅੰਦੋਲਨ ਜਿਹੜਾ ਫੈਲਿਆ ਹੋਇਆ ਵਾ। ਆ ਜਿਹੜਾ ਵੀਹ ਟਵੰਟੀ ਇਹਨਾਂ ਜਿਹੜਾ ਟਵੰਟੀ ਜੀ ਜੀ ਜਿਹੜਾ ਕੀਤਾ ਇਹਨਾਂ ਸੰਮੇਲਨ ਕੀਤਾ ਜੀ ਵੀ, ਉਹ ਇੱਥੇ ਕਰਕੇ ਗਿਆ ਪਹਿਲੋਂ ਖਾਲਸਾ ਕਾਲਜ ਅੰਮ੍ਰਿਤਸਰ ਯੂਨੀਵਰਸਿਟੀ ਗੁਰੂ ਨਾਨਕ ਦੇਵ, ਫਿਰ ਉਹਨੇ ਕੀਤਾ ਲੁਧਿਆਣੇ, ਉਹਦੇ ਬਾਅਦ ਸਾਰੇ ਦਿੱਲੀ ਦੇ ਵਿੱਚ, ਉਹਦੋਂ ਬਾਅਦ ਆ ਤੁਹਾਡਾ ਅੰਦੋਲਨ ਚੱਲਦੇ ਦੇ ਵਿੱਚ ਆਬੂ ਧਾਬੀ ਸੰਮੇਲਨ ਹੋਇਆ ਉਹ ਵੀਹ ਦੇਸ਼ਾਂ ਦਾ, ਉੱਥੇ ਸੱਤਰ ਹਜ਼ਾਰ ਲੋਕਾਂ ਨੇ ਉਹਦਾ ਵਿਰੋਧ ਕੀਤਾ, ਸੱਤਰ ਹਜ਼ਾਰ ਲੋਕਾਂ ਨੇ। ਹੁਣ ਸ਼ਾਇਦ ਬੈਲਜੀਅਮ ਆ, ਉੱਥੇ ਵੀ ਬੜੇ ਲੋਕ ਜਿਹੜੇ ਤਿਆਰ ਹੋਏ ਪਏ ਆ। ਆ ਵਾਰਿਸ ਸ਼ਾਹ ਦਾ ਸ਼ੇਰ ਹੈ ਇੱਕ, ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਵਾਰਿਸ ਸ਼ਾਹ ਇੱਕ ਸੂਫੀ ਕਵੀ ਹੋਇਆ,
Rupees one hundred received on PhonePe.
ਉਹ ਲਿਖਦਾ, ਪਾਪ ਕਰਮ ਬੰਦੇ ਦੇ ਜਦੋਂ ਹੋਣ ਮਾੜੇ, ਪਾਪ ਕਰਮ ਬੰਦੇ ਦੇ ਜਦੋਂ ਹੋਣ ਮਾੜੇ, ਭਾਵੇਂ ਸਿਰ ਤੇ ਚੁੱਕੀ ਲਾਲਾਂ ਦੀ ਪੰਡ ਹੋਵੇ, ਉਹ ਵੀ ਵਿੱਚ ਬਾਜ਼ਾਰ ਦੇ ਵਿਕਣ ਨਹੀਂ, ਭਾਵੇਂ ਮਗਰ ਦਲਾਲਾਂ ਦੀ ਵੰਡ ਗੰਢ ਹੋਵੇ।
ਬੀਜੀਏ ਕਣਕ ਤੇ ਉੱਗ ਕਬਾੜ ਪੈਂਦਾ, ਭਾਵੇਂ ਖਾਸ ਨਿਆਈ ਦੀ ਵੰਡ ਹੋਵੇ। ਆਂਦਾ ਵਾਰਿਸ ਸ਼ਾਹ ਸਾਕੇ ਨਹੀਂ ਲਿਖੇ ਜਾਂਦੇ ਜਦੋਂ ਸ਼ਾਇਰ ਦਾ ਕਾਫੀਆ ਤੰਗ ਹੋਵੇ। ਐਸ ਵੇਲੇ ਆ ਜਿਹੜੇ ਬੁੱਧੀਜੀਵੀ ਤੇ ਪੱਤਰਕਾਰ ਆ, ਇਹਨਾਂ ਦਾ ਕਾਫੀਆ ਤੰਗ ਹੋਇਆ ਪਿਆ, ਕਲਮ ਇਹਨਾਂ ਦੀ ਉੱਠ ਨਹੀਂ ਰਹੀ। ਇਹ ਭੱਜਦੇ ਆ, ਜਾਂਦੇ ਪਹਿਲਾਂ ਗ੍ਰਾਹ ਕੋਲ, ਗ੍ਰਾਹ ਸਾਹਿਬ ਤੁਸੀਂ ਨਹੀਂ ਗਏ, ਉਹਦੇ ਕੋਲ ਕਢਾ ਨੂੰ ਲੈਂਦੇ, ਉਹ ਵਿਚਾਰਾ ਦਾ ਉਹਨਾਂ ਮੈਨੂੰ ਸੱਦਿਆ ਹੀ ਨਹੀਂ। ਮੁੜ ਕੇ ਭੱਜਦੇ ਜਾ ਕੇ ਪੰਧੇਰ ਵਾਲੇ ਹੋ ਜਾਂਦੇ ਆ, ਪੰਧੇਰ ਸਾਹਿਬ ਉਹਨੇ ਸੱਦਿਆ ਨਹੀਂ, ਉਹਦਾ ਮੈਂ ਤਾਂ ਤੇਰਾਂ ਮੀਟਿੰਗਾਂ ਕਰ ਰਿਹਾ। ਫੇਰ ਉਹਦੇ ਕੋਲ ਆ ਜਾਂਦੇ ਆ, ਉਹ ਆਂਦਾ ਜੀ ਆਇਆ ਤਾਂ ਹੈਗੇ ਸੀਗੇ ਪਰ ਚਾਹ ਪੀ ਕੇ ਚਲੇ ਗਏ। ਇਹੋ ਜਿਹੀਆਂ ਗੱਲਾਂ ਹੋ ਰਹੀਆਂ। ਮਤਲਬ ਦਸ ਸਾਲ ਹੋ ਗਏ ਮੋਦੀ ਨੂੰ ਬਣੇ ਨੂੰ, ਦਸ ਸਾਲ ਇੱਕ ਵਾਰ ਵੀ ਮੀਡੀਆ ਦੇ ਸਾਹਮਣੇ ਨਹੀਂ ਹੋਇਆ, ਇੱਕ ਵਾਰ ਵੀ ਨਾ ਮੀਡੀਆ ਨੂੰ ਹਿੰਮਤ ਪਈ ਉਹਦੇ ਕੋਲ ਜਾਣ ਦੀ। ਆਪ ਭਗਵੰਤ ਮਾਨ ਜਦੋਂ ਦਾ ਬਣਿਆ ਇੱਕ ਵਾਰ ਮੀਡੀਆ ਦੇ ਸਾਹਮਣੇ ਨਹੀਂ ਹੋਇਆ ਇਹ, ਤੇ ਨਾ ਮੀਡੀਆ ਉਹਦੇ ਕੋਲ ਜਾਣ ਦੀ ਹਿੰਮਤ ਕਰ ਰਿਹਾ। ਇਹਦੇ ਕਾਰਨ ਕੀ ਆ? ਆ ਪੰਜਾਬੀ ਦੇ ਗੁਰਮੁਖੀ ਦੇ ਪੈਂਤੀ ਅੱਖਰ ਆ, ਉਹਨਾਂ ਦੇ ਇੱਕ ਅੱਖਰ ਚੁੱਕ ਲਿਆ ਈੜੀ ਮੋਦੀ ਨੇ, ਤੇ ਅੰਗਰੇਜ਼ੀ ਦੇ ਦੋ ਅੱਖਰ ਚੁੱਕੇ ਈਡੀ, ਈ ਤੇ ਡੀ, ਉਹਦੀ ਬਣਾ ਲਈ ਐਨਫੋਰਸਮੈਂਟ
ਆ ਨਾ ਇਸ ਤੋਂ ਬਾਅਦ ਸੈਟਿੰਗ ਨਹੀਂ ਹੁੰਦੀ, ਇੱਥੋਂ ਸੈਟਿੰਗ ਹੁੰਦੀ ਹੈ, ਇੱਥੋਂ ਸੈਟਿੰਗ ਹੁੰਦੀ ਹੈ।
ਐਂਡ
ਡਾਇਰੈਕਟੋਰੇਟ। ਉਹ ਜਿਹੜਾ ਬੋਲਦਾ ਉਹਦੇ ਘਰ ਮਾਰਦੇ
ਇਹ ਸਿਸਟਮ ਹੁੰਦਾ ਇੱਥੇ ਆ ਇਹਨਾਂ
ਤੇ ਪਲੱਸ ਵਾਲੇ ਤੇ ਵੀ ਆ।
ਛਾਪਾ, ਉਹਦਾ ਲੈਪਟਾਪ ਤੇ ਜਿਹੜਾ ਕੰਪਿਊਟਰ ਆ ਉਹਨੂੰ ਜ਼ਬਤ ਕਰਦੇ ਆ
ਪਲੱਸ ਆ ਆ ਜੀ ਅੱਗੇ ਸਟਾਰਟ ਹੋਰ ਬੋਲ ਵੈਸੇ
ਸਟਾਰਟ ਆ।
ਤੇ ਕੋਲ
ਸਟਾਰਟ ਹੈ,
ਉਹ ਤੇ ਚੱਲਣ ਡਿਆ ਵਾ।
ਪੰਜਾਂ ਰੁਪਈਆਂ ਦੀਆਂ ਲੈ ਜਾਂਦੇ ਆ ਤੇ ਵਿਖਾਉਂਦੇ ਨੇ।
ਪਰਲੇ ਇਹ ਤੇ ਬੰਦ ਹੋਏ।
ਸੈਟ ਹੋ ਜਾਣਾ ਦੁਬਾਰਾ।
ਆ ਮਿਸਾਲ ਦੇ ਤੌਰ ਤੇ ਚੰਨੀ ਦੇ ਭਣੇਵੇਂ ਤੋਂ ਤੇ ਬੜਾ ਰੁਪਈਆ ਫੜਿਆ ਗਿਆ, ਉਹ ਰੁਪਈਆ ਤੇ ਸਾਰਾ ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕਦਾ ਸੀ, ਉਹ ਰੁਪਈਆ ਗਿਆ ਕਿੱਥੇ?
ਇੱਥੋਂ ਨਹੀਂ ਕੁਛ ਹੁੰਦਾ, ਇੱਥੋਂ ਕੁਛ ਹੋਊਗਾ, ਇੱਥੋਂ ਆ ਜੀ,
ਤੇ ਇੱਥੋਂ ਤੇ ਉਹ ਸਟਾਰਟ ਕੋਲ ਦਾ ਹੀ ਦੱਸੀ ਜਾਂਦਾ ਨਾ ਵੀ।
ਐ ਐ ਤਰੀਕੇ ਦੇ ਨਾਲ ਮੋਦੀ ਜਿਹੜਾ ਇਹਨਾਂ ਸਾਰਿਆਂ ਨੂੰ ਚੁੱਪ ਕਰਾਇਆ ਹੋਇਆ ਵਾ।
ਹਾਂ, ਇੱਥੋਂ ਕਦੋਂ ਸੈਟਿੰਗ ਹੁੰਦੀ ਹੈ।
ਆ ਜਿਹੜੇ ਬੰਦੀ ਸਿੰਘਾਂ ਦੀ ਕਰਦੇ ਆ ਗੱਲ, ਸਿੱਖ ਬੰਦੀ ਸਿੰਘਾਂ।
ਠੀਕ ਹੈ। ਆਹ ਜਿਹੜਾ ਫੋਟੋਆਂ ਫੋਟੋਆਂ ਵਾਲਾ।